ਇਸ ਕਰਕੇ ਮਤਲਬ ਇਹ ਲੁਧਿਆਣਾ ਜਿਹੜੀ ਜ਼ਿਮਨੀ ਚੋਣ ਹੈ, ਇਹ ਵੀ ਮਤਲਬ ਸਰਕਾਰ ਦੇ ਲਈ ਇੱਕ ਮੁੱਛ ਦਾ ਸਵਾਲ ਬਣਿਆ ਹੋਇਆ ਹੈ। ਮਤਲਬ ਕਹਿਣ ਦਾ ਭਾਵ ਇਹ ਹੈ ਵੀ ਲੋਕਾਂ ਦੇ ਵਿੱਚ ਇੱਕ ਤਾਂ ਡਰ ਦਾ ਮਾਹੌਲ ਪੈਦਾ ਕਰ ਰੱਖਿਆ ਇਹਨਾਂ ਸਾਰੀਆਂ ਪਾਰਟੀਆਂ ਨੇ, ਹੱਲਾ ਹੂ ਕਰ ਕਰਕੇ ਮਤਲਬ ਲੋਕਾਂ ਦੀ ਜਿਹੜੀ ਆਜ਼ਾਦੀ, ਲੋਕਾਂ ਦੀ ਜਿਹੜੀ ਸ਼ਾਂਤੀ ਹੈ, ਉਹਨੂੰ ਮਤਲਬ ਇਹ ਲੋਕ ਠੇਸ ਲਾਉਣ ਦੀ ਕੋਸ਼ਿਸ਼ ਕਰ ਰਹੀਆਂ ਨੇ ਰਾਜਨੀਤਿਕ ਪਾਰਟੀਆਂ ਸਾਰੀਆਂ।
ਹੂੰ ਹੂੰ
ਜਿੱਤ ਚਾਹੇ ਕੋਈ ਜਾਵੇ, ਗੱਲ ਕਰ ਲੋਕਾਂ ਦਾ ਭਰੋਸਾ ਜਿਹੜਾ ਉਹ ਲੋਕਤੰਤਰ ਤੋਂ ਘਟਦਾ ਜਾ ਰਿਹਾ ਮੈਡਮ, ਕਿਉਂਕਿ 3 ਵਜੇ ਤੱਕ 41% ਵੋਟਾਂ ਪੋਲ ਹੋਈਆਂ ਨੇ, ਮਤਲਬ 3 ਘੰਟੇ ਰਹਿ ਗਏ, ਜਿਹਦੇ ਵਿੱਚ ਅੱਧਾ ਘੰਟਾ ਇਹਨਾਂ ਦਾ ਬ੍ਰੇਕ ਦਾ ਹੋ ਜਾਂਦਾ ਹੈਗਾ, ਤੇ ਗਰੀਬ ਜਨਤਾ ਜਿਹੜੀ ਉਹ ਪੈਸੇ ਪੂਸੇ ਦੇ ਲਾਲਚ ਕਰਕੇ ਥੋੜੀ ਜਿਹੀ ਬੈਠੀ ਹੁੰਦੀ ਹੈ, ਉਹ ਲਾਲਚ ਦੇ ਵਿੱਚ ਉਹਨਾਂ ਨੂੰ ਵੋਟ ਇਹ ਪਾਉਣ ਹੀ ਨਹੀਂ ਦਿੰਦੀਆਂ ਹੁੰਦੀਆਂ ਪਾਰਟੀਆਂ।
ਜੀ ਜੀ ਜੀ।
ਉਹ ਕਹਿੰਦੇ ਅਸੀਂ ਆਹ ਦਿੰਦੇ ਹਾਂ, ਦੂਜੇ ਕਹਿੰਦੇ ਆ ਅਸੀਂ ਆਹ ਦਿੰਦੇ ਹਾਂ, ਇੰਨੇ ਕਰਦੇ ਕਰਾਉਂਦੇ ਜਿਹੜੇ ਗੇਟ ਹੁੰਦੇ ਨੇ ਉਹ ਬੰਦ ਹੋ ਜਾਂਦੇ ਨੇ।
ਹੂੰ
ਮਤਲਬ ਜਿਹੜਾ ਇਹ ਲੋਕਤੰਤਰ ਵਾਸਤੇ ਖਤਰੇ ਦੀ ਘੰਟੀ ਹੈ, ਜਿਹੜਾ ਵੋਟ ਪ੍ਰਤੀਸ਼ਤ ਹੈ ਉਹ ਘਟ ਰਿਹਾ, ਕਿਉਂਕਿ ਸਰਕਾਰਾਂ ਇੰਨਾ ਜ਼ੋਰ ਲਾ ਰਹੀਆਂ ਨੇ, ਵਿਰੋਧੀ ਪਾਰਟੀਆਂ ਇੰਨਾ ਜ਼ੋਰ ਲਾ ਰਹੀਆਂ ਨੇ, ਮਤਲਬ ਇਹ ਜ਼ੀਰੋ ਤੇ ਨਹੀਂ ਹਨ, ਇਹ ਕੱਲੀਆਂ ਮਤਲਬ ਫੋਟੋਆਂ ਖਿਚਾਉਣ ਵਾਸਤੇ ਜਾਂ ਸੋਸ਼ਲ ਮੀਡੀਆ ਦੇ ਉੱਤੇ ਹੀ ਜ਼ਿਆਦਾ ਬਿਆਨਬਾਜ਼ੀ ਹੋ ਰਹੀ ਹੈ, ਜਿੱਥੋਂ ਇਹ ਗੱਲ ਸਾਬਤ ਹੁੰਦੀ।
ਇੱਥੇ ਹੀ ਇਹ ਜਿਹੜੇ ਮਾਡਲ ਗ੍ਰਾਮ ਦੇ ਸਕੂਲ ਦੀ ਜਿਹੜੀ ਇਹ ਘਟਨਾ ਸਾਰੀ ਹੈਗੀ ਆ, ਉਹਨਾਂ ਲੇਡੀਜ਼ ਨੇ ਉੱਥੇ ਕਿਹਾ ਕਿ ਅਸੀਂ ਵੀ ਮੈਂ ਡੀਸੀ ਆਫਿਸ ਦੇ ਵਿੱਚ ਜੌਬ ਕਰਦੀ ਰਹੀ ਹਾਂ ਤੇ ਮੈਂ ਵੀ ਇਲੈਕਸ਼ਨ ਦੇ ਟਾਈਮ ਦੇ ਵਿੱਚ ਰਾਤ ਨੂੰ 11-11 ਵਜੇ ਤੱਕ ਡਿਊਟੀ ਦਿੱਤੀ ਆ।
ਦੇਖੋ ਜੀ, ਫਿਰ ਜੇ ਡਿਊਟੀ ਤਾਂ ਦਿੱਤੀ ਹੈ ਚੰਗੀ ਗੱਲ ਹੈ।
ਜੀ
ਦੂਸਰੀ ਗੱਲ ਇਹ ਹੈ ਨਾ ਵੀ ਇਹਨਾਂ ਨੂੰ ਹੁਣ ਪਤਾ ਲੱਗਿਆ ਵੀ ਜਦੋਂ ਇਹਨਾਂ ਦੀ ਵੋਟ ਕੱਟੀ ਗਈ, ਵੋਟਾਂ ਤਾਂ ਲੋਕਾਂ ਦੀਆਂ ਪਹਿਲਾਂ ਤੋਂ ਹੀ ਕੱਟੀਆਂ ਜਾਂਦੀਆਂ ਨੇ, ਕੁਛ ਤਾਂ ਵਿਰੋਧੀ ਪਾਰਟੀਆਂ ਹੀ ਕਟਾ ਦਿੰਦੀਆਂ ਹੁੰਦੀਆਂ ਨੇ, ਕੁਛ ਮੁਲਾਜ਼ਮਾਂ ਦੀ ਕਈ ਵਾਰੀ ਥੋੜੀ ਜਿਹੀ ਅਣਗਹਿਲੀ ਹੁੰਦੀ ਆ, ਉਹਦੇ ਕਰਕੇ ਮਤਲਬ ਵੋਟਾਂ ਕੱਟੀਆਂ ਜਾਂਦੀਆਂ ਨੇ।
ਜੀ ਜੀ
ਜੇ ਤਾਂ ਕੋਈ ਕਿਸੇ ਲੀਡਰ ਦਾ ਖਾਸ ਬੰਦਾ ਹੋਵੇ ਵੀ ਉਹਨੂੰ ਟਿਕਟ ਮਿਲਣ ਦੇ ਚਾਂਸ ਹੋਣ, ਤਾਂ ਵੀ ਵੋਟ ਜਿਹੜੀ ਵਿਰੋਧੀ ਪਾਰਟੀ ਆ ਉਹ ਕਟਾ ਦਿੰਦੀ ਹੁੰਦੀ ਹੈ। ਤੇ ਜਾਂ ਇਹ ਪਤਾ ਹੁੰਦਾ ਵੀ ਇਹ ਵੋਟ ਆਪਣੀ ਪਰਮਾਨੈਂਟ ਹੈ ਨਹੀਂ ਗੀ, ਇਹ ਫਲਾਨੇ ਬੰਦੇ ਨੂੰ ਆਪਣੇ ਵਿਰੋਧ ਚ ਪਊਗੀ, ਤਾਂ ਉਹਦੀ ਵੋਟ ਵੀ ਕਟਾ ਦਿੰਦੇ ਹੁੰਦੇ ਆ। ਇਹ ਪਹਿਲਾਂ ਤੋਂ ਚੱਲਦਾ ਆਉਂਦਾ ਤੇ ਹੁਣ ਤਾਈਂ ਵੀ ਇਹ ਚੱਲੇ ਹੀ ਜਾਊਗਾ, ਅੱਗੇ ਵੀ ਚੱਲੀ ਜਾਊ। ਇਹ ਮਤਲਬ ਲੋਕਾਂ ਨੂੰ ਵੀ ਅਵੇਅਰ ਹੋਣਾ ਪਊ, ਤੇ ਜਿਹੜਾ ਪ੍ਰਸ਼ਾਸਨ ਹੈ ਉਹਦਾ ਵੀ ਮਤਲਬ ਇਸ ਗੱਲ ਦੇ ਵਿੱਚ ਖਾਸ ਵਿਸ਼ੇਸ਼ ਉਚੇਚਾ ਧਿਆਨ ਚਾਹੀਦਾ। ਜਦੋਂ ਵੋਟਾਂ ਕੱਟੀਆਂ ਜਾਂਦੀਆਂ ਨੇ ਤਾਂ ਵੋਟਾਂ ਕੱਟਣ ਦਾ ਕਾਰਨ ਕੋਈ ਸਰਟੀਫਿਕੇਟ, ਕੋਈ ਏਰੀਆ ਛੱਡਣ ਦਾ, ਕੋਈ ਡੈਥ ਦਾ, ਕੋਈ ਨਾ ਕੋਈ ਤਾਂ ਕਾਰਨ ਮਤਲਬ ਉਹਨਾਂ ਨੂੰ ਪੁੱਛ ਕੇ ਫੇਰ ਹੀ ਵੋਟ ਕੱਟਣੀ ਚਾਹੀਦੀ ਹੈ। ਇਹ ਇਹਨਾਂ ਨੂੰ ਮਤਲਬ ਵਿਧਾਨ ਸਭਾ ਦੇ ਵਿੱਚ ਕਾਨੂੰਨ ਬਣਾਉਣਾ ਚਾਹੀਦਾ, ਜਿਹੜੀ ਇੱਕ ਵਾਰ ਵੋਟ ਬਣ ਗਈ ਉਹ ਮਤਲਬ ਵੋਟ ਵੋਟਰ ਦੀ ਮਰਜ਼ੀ ਤੋਂ ਬਿਨਾਂ ਨਾ ਕੱਟੀ ਜਾਵੇ। ਜੇ ਤਾਂ ਮਤਲਬ ਉਹਦਾ ਕੋਈ ਡੈਥ ਸਰਟੀਫਿਕੇਟ ਲੱਗ ਗਿਆ ਫੇਰ ਕੱਟੀ ਜਾਵੇ, ਜਾਂ ਉਹ ਆਪਦਾ ਸਟੇਸ਼ਨ ਬਦਲ ਗਿਆ ਫੇਰ ਵੋਟ ਕੱਟੀ ਜਾਵੇ, ਨਹੀਂ ਤਾਂ ਉਹ ਬੰਦਾ ਹੈਗਾ ਗਾ, ਫਿਰ ਉਹਦੀ ਵੋਟ ਕਾਹਦੇ ਵਾਸਤੇ ਕੱਟਣੀ ਹੈ?
ਜੀ
ਇਹ ਮਤਲਬ ਮੁਲਾਜ਼ਮਾਂ ਦੀ ਅਣਗਹਿਲੀ ਪਹਿਲਾਂ ਤੋਂ ਹੁੰਦੀ ਹੈ, ਤੇ ਇਹਦੇ ਵਿੱਚ ਮਤਲਬ ਜਿਹੜੇ ਇਹ ਰਾਜਨੀਤਿਕ ਲੀਡਰ ਹੁੰਦੇ ਨੇ, ਇਹ ਸਹਿਯੋਗ ਦਿੰਦੇ ਨੇ ਉਹਨਾਂ ਨੂੰ।
ਜੀ ਜੀ, ਉੱਥੇ ਉਹ ਔਰਤ ਦਾ ਇਹ ਵੀ ਕਹਿਣਾ ਸੀ ਕਿ ਮੇਰੇ ਹਸਬੈਂਡ ਦੀ ਜਿਹੜੀ ਵੋਟ ਆ ਉਹ ਕਿਸੇ ਹੋਰ ਬੂਥ ਦੇ ਵਿੱਚ ਰੱਖੀ ਗਈ ਆ ਤੇ ਜਿਹੜੀ ਮੇਰੀ ਵੋਟ ਆ ਉਹ ਕਿਸੇ ਹੋਰ ਬੂਥ ਦੇ ਵਿੱਚ ਰੱਖੀ ਗਈ ਆ, ਪਲੱਸ ਉਹਦੇ ਨਾਲ ਨਾਲ ਮੇਰੇ ਬੇਟੇ ਦੀ ਜਿਹੜੀ ਵੋਟ ਆ ਉਹ ਵੀ ਕੱਟ ਦਿੱਤੀ ਗਈ। ਪਰ ਜਦੋਂ ਇਹਨਾਂ ਨੇ ਸਾਰੇ ਮਾਮਲੇ ਦੀ BLO ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ BLO ਨੇ ਗੱਲਬਾਤ ਕਰਨ ਤੋਂ ਹੀ ਇਨਕਾਰ ਕਰ ਦਿੱਤਾ, ਜਦੋਂ ਕੋਈ ਉੱਥੇ ਜ਼ਬਰਦਸਤ ਹੰਗਾਮਾ ਹੋਇਆ। Then ਉਸ ਤੋਂ ਬਾਅਦ BLO ਨੇ ਦੇਖਿਆ, ਜਦੋਂ ਆਪਣੇ ਰਿਕਾਰਡ 'ਚ ਜਾ ਕੇ ਦੇਖਿਆ ਤਾਂ ਉੱਥੇ ਉਹਨਾਂ ਦੀ ਇੱਕ ਵੋਟ ਪਈ ਸੀ, ਦੂਸਰੀ ਵੋਟ ਹਜੇ ਵੀ ਉਹਨਾਂ ਦੀ ਪਤਾ ਨਹੀਂ ਹੈ ਵੀ ਉਹ ਵੋਟ ਕਿੱਥੇ ਹੈ।
ਦੇਖੋ ਜੀ, ਜਿਹੜਾ ਵੋਟ ਕੱਟੀ ਉਹ ਤਾਂ ਬਾਅਦ ਚ ਹੀ ਹੁੰਦਾ, ਹੁਣ ਮੌਕੇ ਤੇ ਹੰਗਾਮਾ ਕਰੋ ਚਾਹੇ ਨਾ ਕਰੋ, ਮਤਲਬ ਮੌਕੇ ਤੇ BLO ਕੋਈ ਵੋਟ ਬਣਾ ਕੇ ਤਾਂ ਦੇ ਨਹੀਂ ਸਕਦਾ।
ਜੀ।
ਗੱਲ ਤਾਂ ਇਹ ਹੈ ਵੀ ਵੋਟ ਕੱਟਣ ਤੋਂ ਪਹਿਲਾਂ ਜਾਂ ਇੱਕ ਦੋ ਦਿਨ, 2 ਦਿਨ, 4 ਦਿਨ ਜਿਹੜੇ ਵੀ ਮਤਲਬ ਉਦੋਂ ਆਪਣੀ ਵੋਟ, ਜੇ ਵੋਟ ਪਾਉਣ ਦੇ ਵਿੱਚ ਇੰਨੇ ਇੰਟਰਸਟਡ ਨੇ ਬੰਦੇ, ਤਾਂ ਮਤਲਬ ਵੋਟਰ ਸੂਚੀ ਤੋਂ ਆਪਣੀ ਵੋਟ ਪਹਿਲਾਂ ਚੈੱਕ ਕਰੋ ਵੀ ਕਿਸੇ ਨੇ ਕਟਾ ਤਾਂ ਨਹੀਂ ਦਿੱਤੀ। ਪਿੰਡਾਂ ਦੇ ਵਿੱਚ ਤਾਂ ਵਿਰੋਧੀ ਸਰਪੰਚ ਦੂਜੇ ਸਰਪੰਚ ਦੀਆਂ ਵੋਟਾਂ ਆਮ ਤੌਰ ਤੇ ਕਟਾ ਦਿੰਦੇ ਨੇ, ਫਿਰ ਉੱਥੇ ਤਾਂ ਵੋਟਾਂ ਪੈ ਨਹੀਂ ਜਾਂਦਾ, ਲੋਕ ਡਾਂਗਾਂ ਲੈ ਕੇ ਖੜ ਜਾਣ।
ਹੂੰ
ਮਤਲਬ ਮੁਲਾਜ਼ਮਾਂ ਨਾਲ ਉਦੋਂ ਮੌਕੇ ਤੇ ਲੜਨ ਜਾਂ ਬਹਿਸਬਾਜ਼ੀ ਦਾ ਕੋਈ ਫਾਇਦਾ ਨਹੀਂ ਹੁੰਦਾ, ਇਹ ਤਾਂ ਪਹਿਲਾਂ ਧਿਆਨ ਰੱਖੋ। ਜਾਂ ਕਈ ਵਾਰੀ ਕੀ ਹੁੰਦਾ ਵੀ ਮੁਲਾਜ਼ਮ ਨਾ ਜੇ ਪੋਲਿੰਗ ਏਜੰਟ ਨੇ ਜਿਹੜੇ ਸਾਰੀਆਂ ਪਾਰਟੀਆਂ ਦੇ ਉਹ ਸਹਿਮਤ ਹੋਣ ਤਾਂ ਉਸ ਬੰਦੇ ਨੂੰ ਮਤਲਬ ਵੋਟ ਪਾਉਣ ਦਾ ਕੋਈ ਹੋਰ ਵੋਟ ਹੁੰਦੀ ਹੈ, ਚਾਹੇ ਮਤਲਬ ਹੁੰਦਾ ਤਾਂ ਉਹ ਗਲਤ ਕੰਮ ਹੈ, ਗੱਲ ਕਰ ਸਹਿਮਤੀ ਨਾਲ ਉਹਨੂੰ ਸ਼ੌਂਕ ਵਜੋਂ ਵੋਟ ਪਾਉਣ ਵਾਸਤੇ ਕੋਈ ਨਾ ਕੋਈ ਦੇ ਦਿੰਦੇ ਨੇ, ਤਾਂ ਕਿ ਉਹ ਬੰਦਾ ਜੇ ਨਿਰਪੱਖ ਹੋਵੇ, ਘਰ ਦੀ ਮਰਜ਼ੀ ਨਾਲ ਪਾਵੇ, ਕਿਸੇ ਨਾਲ ਉਹਦਾ ਬੈਰ ਵਿਰੋਧ ਨਾ ਹੋਵੇ, ਤਾਂ ਮਤਲਬ ਮੁਲਾਜ਼ਮ ਪੋਲਿੰਗ ਏਜੰਟਾਂ ਦੇ ਨਾਲ ਰਲ ਕੇ ਉਹਨੂੰ ਵੋਟ ਮਤਲਬ ਕੋਈ ਨਾ ਕੋਈ ਪਾਉਣ ਨੂੰ ਦੇ ਦਿੰਦੇ ਹਨ।
ਹੂੰ ਜੀ, ਪਰ ਜਿੱਥੇ ਕਿ ਜੇ ਪੰਜਾਬ ਸਰਕਾਰ ਸੀ ਕਿ ਸਾਡੇ ਸਾਰੇ ਹੀ ਵੋਟ ਪਾਉਣ ਪਹੁੰਚਣ, ਹਰ ਇੱਕ ਨੂੰ ਵੋਟ ਪਾਉਣ ਦਾ ਹੱਕ ਆ, ਬੇਸ਼ੱਕ ਉਹ ਕਿਸੇ ਵਿਧਾਇਕ ਨੂੰ ਪਸੰਦ ਕਰਦੇ ਆ ਜਾਂ ਨਹੀਂ ਕਰਦੇ, ਪਰ ਤੁਸੀਂ ਉੱਥੇ ਜਾਓ ਤੇ ਤੁਹਾਨੂੰ ਫੈਸਿਲਿਟੀਜ਼ ਇਹੋ ਜਿਹੀ ਮਿਲੂਗੀ ਕਿ ਤੁਸੀਂ 2 ਤੋਂ 3 ਮਿੰਟਾਂ ਦੇ ਵਿੱਚ ਤੁਸੀਂ ਫ੍ਰੀ ਹੋ ਜਾਓਗੇ, ਤੁਹਾਨੂੰ ਲਾਈਨਾਂ 'ਚ ਨਹੀਂ ਲੱਗਣਾ ਪਵੇਗਾ। ਪਰ ਵਿਵਸਥਾ ਦਾ ਪ੍ਰਬੰਧ ਹਾਲੇ ਤੱਕ ਵੀ ਉੱਥੇ ਪੂਰਾ ਨਹੀਂ ਹੋਇਆ।
ਦੇਖੋ ਜੀ, ਇੱਕ ਤਾਂ ਗਰਮੀ ਹੈ, ਇੱਕ ਝੋਨੇ ਦਾ ਸੀਜ਼ਨ ਹੈ, ਤੀਜਾ ਮਤਲਬ ਮਾਹੌਲ ਇਹਨਾਂ ਨੇ ਜ਼ਿਆਦਾ ਗਰਮ ਕਰਤਾ, ਇਸ ਕਰਕੇ ਜਿਹੜਾ ਥੋੜਾ ਜਿਹਾ ਡਰ ਦਾ ਮਾਹੌਲ ਹੁੰਦਾ ਉਹਦੇ ਵਿੱਚ ਜਿਹੜੇ ਅਮਨ ਪਸੰਦ ਲੋਕ ਹੁੰਦੇ ਨੇ ਉਹ ਥੋੜਾ ਜਿਹਾ ਘੱਟ ਮਤਲਬ ਇੰਟਰਸਟ ਲੈਣ ਲੱਗ ਜਾਂਦੇ ਨੇ, ਇਸੇ ਕਰਕੇ ਵੋਟ ਪ੍ਰਤੀਸ਼ਤ ਹੈ ਜਿਹੜਾ ਉਹ ਘਟੇਗਾ।
ਹੂੰ
ਮਤਲਬ 3 ਵਜੇ ਤੱਕ 41.4% ਵੋਟਾਂ ਪੋਲ ਹੋਈਆਂ ਨੇ, ਜਿਹੜਾ ਬਹੁਤ ਹੀ ਘੱਟ ਹੈ।
ਹੂੰ
ਮਤਲਬ ਇਸ ਤੋਂ ਬਾਅਦ 10% ਹੋਰ ਹੋ ਜਾਣਗੀਆਂ, 15% ਹੋਰ ਹੋ ਜਾਣਗੀਆਂ, 60 ਤੱਕ ਮਸਾਂ ਆ ਜਾਣਗੀਆਂ, 60% ਤੱਕ।
ਜੀ
ਮਤਲਬ ਕਹਿਣ ਤੋਂ ਭਾਵ ਇਹ ਹੈ ਵੀ ਵੋਟ ਜਿਹੜਾ ਪਾਉਣ ਦਾ ਰੁਝਾਨ ਹੈ ਉਹ ਘਟਦਾ ਜਾ ਰਿਹਾ ਹੈ।
ਜੀ।
ਮਤਲਬ ਜਿਹੜਾ ਬੰਦਾ ਏਸੀ 'ਚ ਬੈਠਾ ਹੈਗਾ ਉਹ ਵੋਟ ਪਾਉਣ ਨਹੀਂ ਜਾਂਦਾ, ਉਹ ਸਿਰਫ ਜੇ ਉਹਦੀ ਕਿਸੇ ਲੀਡਰ ਨਾਲ ਬਣਦੀ ਹੈ ਜਾਂ ਮੂੰਹ ਸਲਾਮ ਹੈਗੀ ਹੈ, ਜੇ ਉਹ ਜਿੱਤ ਗਿਆ ਤਾਂ ਵਧਾਈਆਂ ਦੇਣ ਵਾਲਿਆਂ ਦੇ ਵਿੱਚ ਮੂਹਰੇ ਹੋਊਗਾ, ਤੇ ਜੇ ਉਹ ਹਾਰ ਗਿਆ ਤਾਂ ਅਫਸੋਸ ਕਰਨ ਵਾਲਿਆਂ ਦੇ ਵਿੱਚ ਮੂਹਰੇ ਹੋਊਗਾ, ਪਰ ਉਹ ਵੋਟ ਨਹੀਂ ਪਾਉਣ ਜਾਂਦਾ।
ਹੂੰ
ਜਿਹੜੇ ਲੋਕ ਵੋਟ ਪਾ ਕੇ ਆਏ ਨੇ ਜਾਂ ਵੋਟ ਪਾਉਣਗੇ, ਉਹ ਗਰੀਬ ਜਨਤਾ ਨਾਲ ਜ਼ਿਆਦਾ ਸੰਬੰਧਿਤ ਹੁੰਦੇ ਨੇ। ਉਹਨਾਂ ਨੂੰ ਜਿੱਤਣ ਤੋਂ ਬਾਅਦ ਵੀ ਨਹੀਂ ਨਿਵਾਜਿਆ ਜਾਂਦਾ, ਤੇ ਜੇ ਕੋਈ ਹਾਰ ਗਿਆ ਤਾਂ ਮਤਲਬ ਤਾਂ ਵੀ ਨਹੀਂ ਉਹਨਾਂ ਲੋਕਾਂ ਦਾ ਕੋਈ ਸਪੈਸ਼ਲ ਖਾਸ ਧੰਨਵਾਦ ਕਰਨ ਜਾਂਦਾ, ਉਹ ਇੱਕ ਫਾਰਮੈਲਿਟੀ ਜਿਹੀ ਕਰਨ ਜਾਂਦੇ ਹੁੰਦੇ ਨੇ। ਜਿਹੜਾ ਇਹ ਟ੍ਰੈਂਡ ਚੱਲਿਆ ਹੋਇਆ, ਇਸੇ ਕਰਕੇ ਲੋਕਾਂ ਦਾ ਜਿਹੜਾ ਲੋਕਤੰਤਰ ਦੇ ਵਿੱਚ ਵਿਸ਼ਵਾਸ ਘਟ ਰਿਹਾ ਹੈ।
ਜੀ, ਬਹੁਤ ਬਹੁਤ ਮਿਹਰਬਾਨੀ ਰਜਿੰਦਰ ਜੀ।
ਧੰਨਵਾਦ।
ਸੋ ਦੋਸਤੋ, ਇਹ ਸੀ ਮਾਨਸਾ ਤੋਂ ਸਾਡੇ ਸੀਨੀਅਰ ਪੱਤਰਕਾਰ ਰਜਿੰਦਰ ਜੀ, ਜਿਨ੍ਹਾਂ ਨੇ ਕਿ ਲੁਧਿਆਣਾ ਦੇ ਜ਼ਿਮਨੀ ਚੋਣਾਂ ਦੇ ਵਿੱਚ ਆਪਣੇ ਜਿਹੜੇ ਕੀਮਤੀ ਵਿਚਾਰ ਸਾਡੇ ਨਾਲ ਸਾਂਝੇ ਕੀਤੇ ਨੇ। ਪਰ ਜਿੱਥੇ ਕਿ ਸੀਐਮ ਮਾਨ ਬਾਰ-ਬਾਰ ਹਜ਼ਾਰ ਵਾਰ ਇੱਕੋ ਅਨਾਉਂਸਮੈਂਟ ਕਰਦੇ ਰਹੇ ਆ ਕਿ ਜਦੋਂ ਤੁਸੀਂ ਇਲੈਕਸ਼ਨ ਦੇ ਵਿੱਚ ਕਿਸੇ ਵੀ ਬੂਥ ਦੇ ਉੱਪਰ ਵੋਟ ਪਾਉਣ ਜਾਓਗੇ, ਤੁਹਾਨੂੰ ਲਾਈਨ ਦੇ ਵਿੱਚ ਨਹੀਂ ਲੱਗਣਾ ਪਵੇਗਾ, ਵਿਵਸਥਾ ਪੂਰੀ ਤਰੀਕੇ ਦੀ ਮਿਲੇਗੀ ਤੇ ਤੁਸੀਂ 2 ਤੋਂ 4 ਮਿੰਟਾਂ ਦੇ ਵਿੱਚ ਵੋਟ ਪਾ ਕੇ ਜਿਹੜਾ ਕਿ ਬਾਹਰ ਆ ਜਾਓਗੇ। ਗਰਮੀ ਦਾ ਮਾਹੌਲ ਆ, ਤੁਹਾਡੇ ਲਈ ਪਾਣੀ ਪੀਣ ਦਾ ਪ੍ਰਬੰਧ ਕੀਤਾ ਜਾਵੇਗਾ, ਟੈਂਟ ਲਗਾਇਆ ਜਾਵੇਗਾ, ਵਧੀਆ ਬੈਠਣ ਦੇ ਲਈ ਉੱਥੇ ਚੇਅਰ ਵੀ ਹੋਣਗੀਆਂ। ਪਰ ਜੇਕਰ ਆਪਾਂ ਸਵੇਰ ਦੇ ਹੀ ਇਸ ਮਾਮਲੇ ਤੇ ਗੱਲ ਕਰ ਰਹੇ ਹਾਂ, ਕੱਲ੍ਹ ਦਾ ਹੀ ਉੱਥੇ ਮਾਹੌਲ ਪੂਰਾ ਲੁਧਿਆਣੇ ਦੇ ਵਿੱਚ ਗਰਮੋ ਗਰਮੀ ਹੋਇਆ, ਵਿਰੋਧੀ ਧਿਰਾਂ ਆਹਮੋ ਸਾਹਮਣੇ ਹੋ ਰਹੀਆਂ ਨੇ। ਇੱਕ ਸੋਸ਼ਲ ਮੀਡੀਆ ਤੇ ਕਾਫੀ ਵੀਡੀਓ ਵਾਇਰਲ ਹੋ ਰਹੀ ਆ ਤੇ ਆਸ਼ੂ ਭੂਸ਼ਣ ਜੀ ਦੇ ਇੱਕ ਮੁਲਾਜ਼ਮ ਨੂੰ ਉਹ ਅੰਦਰੋਂ ਚੱਕਦੇ, ਜਿਹੜਾ ਕਿ ਉਸ ਬੰਦੇ ਦਾ ਪੱਖ ਦੇ ਰਿਹਾ ਸੀਗਾ ਕਿ ਮੈਂ ਇਹਨਾਂ ਦੀ ਪਾਰਟੀ ਦੇ ਵੱਲ ਆ, ਤੇ ਪੁਲਿਸ ਪ੍ਰਸ਼ਾਸਨ ਨੇ ਉਸ ਨੂੰ ਅੰਦਰੋਂ ਕੱਢ ਕੇ ਲੱਤਾਂ ਦੇ ਨਾਲ ਲਤੜ ਕੇ ਉਸ ਬੰਦੇ ਨੂੰ ਰੋਡ ਤੇ ਲਿਆ ਕੇ ਕੁੱਟਿਆ। ਉਹਨਾਂ ਨੇ ਇਹੀ ਕਿਹਾ ਸੀ, ਬਾਰ-ਬਾਰ ਉਹ ਇੱਕੋ ਗੱਲ ਪੁੱਛ ਰਿਹਾ ਕਿ ਮੇਰੀ ਗਲਤੀ ਕਿੱਥੇ ਆ, ਮੈਂ ਗਲਤੀ ਕਿੱਥੇ ਕਰੀ ਹੈ। ਜੀ ਰਜਿੰਦਰ ਜੀ।
ਹਾਂਜੀ, ਲਾਈਵ ਚੱਲ ਰਿਹਾ ਹੈ?
ਜੀ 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 ਜੀ।
ਹਾਂਜੀ, ਮਤਲਬ ਇੱਕ ਨਾ ਤਾਜ਼ਾ ਸਮਾਚਾਰ ਇਹ ਹੈ ਕਿ ਸੰਗਰੂਰ ਜ਼ਿਲ੍ਹੇ ਦੇ ਵਿੱਚ ਖਡਿਆਲ ਪਿੰਡ ਦੇ ਲਵੇ ਇੱਕ ਨਹਿਰ ਦੇ ਵਿੱਚ ਵੱਡਾ ਪਾੜ ਪੈ ਗਿਆ, ਜਿਹਦੇ ਵਿੱਚ 1000 ਏਕੜ ਜ਼ਮੀਨ ਹੈ ਜਿਹੜੀ, ਉਹਦੇ ਵਿੱਚ 5-5 ਫੁੱਟ ਪਾਣੀ ਚੜ ਗਿਆ।
ਜੀ ਜੀ ਜੀ। ਪਾਣੀ, ਬਿਲਕੁਲ।
ਮੱਕੀ ਦੀ ਫਸਲਾਂ ਦਾ ਬੁਰਾ ਹਾਲ ਹੋ ਗਿਆ ਤੇ ਝੋਨਾ ਬਰਬਾਦ ਹੋ ਗਿਆ।
ਹੂੰ।
ਲੋਕਾਂ ਦਾ ਮਤਲਬ ਗਿਲਾ ਸ਼ਿਕਵਾ ਸਰਕਾਰ ਨਾਲ, ਕਿਉਂਕਿ ਪਿਛਲੇ ਵਾਰੀ ਵੀ ਉੱਥੋਂ ਹੀ ਇਹ ਨਹਿਰ ਟੁੱਟੀ ਸੀ। ਮਤਲਬ ਜ਼ਿਮੀਂਦਾਰਾਂ ਦਾ ਕਹਿਣ ਦਾ ਇਹ ਮਤਲਬ ਹੈ ਵੀ ਮੇਨਟੇਨੈਂਸ ਹੈ ਜਿਹੜਾ ਨਹਿਰਾਂ ਦਾ ਖਾਲਾਂ ਦਾ, ਉਹ ਸਹੀ ਗੌਰਮੈਂਟ ਨੇ ਧਿਆਨ ਨਾਲ ਨਹੀਂ ਕਰਵਾਇਆ, ਇਸ ਕਰਕੇ ਸਾਡੀਆਂ ਫਸਲਾਂ ਦਾ ਨੁਕਸਾਨ ਹੋ ਗਿਆ। ਹੁਣ ਉਹਨਾਂ ਨੂੰ ਯੋਗ ਮੁਆਵਜ਼ੇ ਦੀ ਮੰਗ ਕਰਨਗੇ ਉਹ। ਮਤਲਬ ਇਹਨਾਂ ਚੀਜ਼ਾਂ ਵੱਲ ਸਰਕਾਰ ਨੂੰ ਵਿਸ਼ੇਸ਼ ਧਿਆਨ ਦੇਣ ਦੀ ਲੋੜ ਹੈ।
ਜੀ ਜੀ ਬਿਲਕੁਲ।
ਹਾਂਜੀ
ਤੁਹਾਡਾ ਸੁਨੇਹਾ ਸਾਨੂੰ, ਸਰਕਾਰ ਨੂੰ ਅਪੀਲ ਹੈ ਕਿ ਜਿਹੜੇ ਨਹਿਰੀ ਪਾਣੀਆਂ ਦੇ, ਜਦੋਂ ਤੁਸੀਂ ਨਹਿਰਾਂ ਦੇ ਵਿੱਚ ਪਾਣੀ ਛੱਡਿਆ ਸੀ ਤਾਂ ਉਸ ਤੋਂ ਪਹਿਲਾਂ ਉਹਨਾਂ ਦੀ ਮੁਰੰਮਤ ਦੇਖਣੀ ਜ਼ਰੂਰੀ ਸੀ ਤੇ ਉਹਨਾਂ ਦਾ ਜਿਹੜਾ ਦੇਖਣਾ ਸੀ ਕਿ ਕਿਸੇ ਪਾਸੇ ਉਹ ਲੀਕ ਨਾ ਹੋਵੇ ਜਾਂ ਕਿਸੇ ਪਾਸੇ ਉਹਦੀ ਰਿਪੇਅਰ ਨਾ ਹੁੰਦੀ ਹੋਵੇ। ਜੇਕਰ ਹੁਣ ਕਿਸਾਨਾਂ ਨੇ ਝੋਨਾ ਲਗਾਇਆ ਸੀ, ਇੰਨੀ ਵੱਡੀ ਏਕੜ ਦੇ ਵਿੱਚ ਉਹਨਾਂ ਦੀ ਫਸਲ ਦਾ ਨੁਕਸਾਨ ਹੋ ਗਿਆ ਤੇ ਉਹਦੀ ਭਰਪਾਈ ਹੁਣ ਕੌਣ ਕਰੇਗਾ? ਇਹ ਵੱਡਾ ਮੁੱਦਾ ਹੈ। ਤੇ ਉਸ ਕਿਸਾਨਾਂ ਦੇ ਨੁਕਸਾਨ ਨੂੰ ਭਰਪਾਈ ਕਰਨ ਦੇ ਲਈ ਵੀ ਜਦੋਂ ਨਹਿਰਾਂ ਦਾ ਪਾਣੀ ਛੱਡਿਆ ਗਿਆ ਸੀ ਤਾਂ ਪਹਿਲਾਂ ਉਹਨਾਂ ਨੂੰ ਇੱਕ ਅਲਰਟ ਜਾਰੀ ਕਰਦੇ ਵੀ ਪਾਣੀ ਛੱਡਣ ਲੱਗੇ ਆ, ਆਪਣਾ ਆਸਾ-ਪਾਸਾ ਜਿਹੜਾ ਨਹਿਰੀ ਵਿਭਾਗ ਦੇ ਮੁਲਾਜ਼ਮ ਨੇ ਉਹਨਾਂ ਨੂੰ ਵੇਖਣ ਦਾ ਉਹ ਅਧਿਕਾਰ ਬਣਦਾ ਸੀਗਾ।
ਹਾਂਜੀ, ਫਿਰ ਇਹ ਬਸ ਨੁਕਸਾਨ ਹੋ ਗਿਆ।
ਜੀ।
ਮਤਲਬ ਹੁਣ ਅਗਲੀ ਪੈਦਾ ਫਸਲ ਵਾਸਤੇ ਦੇਖੋ 5 ਫੁੱਟ ਪਾਣੀ ਕਦੋਂ ਘਟੂਗਾ, ਹਜੇ ਨਹਿਰ 2 ਦਿਨ ਉਹ ਬੰਦ ਵੀ ਨਹੀਂ ਹੁੰਦੀ ਕਹਿੰਦੇ, ਮਤਲਬ 2 ਦਿਨ ਹੋਰ ਪਾਣੀ ਚੜੂਗਾ।
ਜੀ। ਜੀ ਜੀ
ਇਸ ਕਰਕੇ ਹਾਲਾਤ ਉੱਥੇ ਵੀ ਕੋਈ ਬਹੁਤੇ ਵਧੀਆ ਨਹੀਂ ਹਨ, ਮਤਲਬ ਗੌਰਮੈਂਟ ਜਲਦੀ ਧਿਆਨ ਦੇ।
ਜੀ ਜੀ ਜੀ, ਮਿਹਰਬਾਨੀ ਜੀ। ਜਿਵੇਂ ਕਿ ਇਹਨਾਂ ਨੇ ਦੱਸਿਆ ਕਿ ਸੰਗਰੂਰ ਦੇ ਵਿੱਚ ਇੱਕ ਨਹਿਰ ਟੁੱਟ ਗਈ ਹੈ। ਨਹਿਰ ਟੁੱਟਣ ਦੇ ਕਾਰਨ ਕਿਸਾਨਾਂ ਦੇ ਕਾਫੀ ਏਕੜ ਜਿਹੜੀ ਫਸਲ ਹੈ ਉਹ ਬਰਬਾਦ ਹੋ ਗਈ ਹੈ ਤੇ ਝੋਨੇ ਦੇ ਵਿੱਚ 5-5 ਫੁੱਟ ਪਾਣੀ ਵੜ ਗਿਆ ਹੈ ਤੇ ਉਹ ਪਾਣੀ ਨੂੰ ਕੱਢਣ ਦੇ ਲਈ ਜਾਂ ਜ਼ਮੀਨ ਨੂੰ ਸੁੱਕਣ ਦੇ ਲਈ ਕਾਫੀ ਸਮਾਂ ਲੱਗ ਜਾਏਗਾ ਤੇ ਸਮੇਂ ਆਉਂਦੇ ਹੀ ਜਿਵੇਂ ਕਿ ਝੋਨੇ ਦੇ ਦਿਨ ਦੱਸੇ ਹੁੰਦੇ ਨੇ, ਉਹਨਾਂ ਦਿਨਾਂ ਦੇ ਵਿੱਚ ਉਹਨਾਂ ਦੀ ਫਸਲ ਲੰਘ ਜਾਣੀ ਹੈ ਤੇ ਗਾਂਹ ਪੱਕਣ ਦੇ ਲਈ ਵੀ ਟਾਈਮ ਲੱਗੇਗਾ ਤੇ ਅੱਗੇ ਫਿਰ ਉਹੀ ਜਿਹੜੀ ਖੱਜਲ ਖੁਆਰੀ ਮੰਡੀਆਂ ਦੇ ਵਿੱਚ ਵੇਚਣ ਦੀ ਹੁੰਦੀ ਹੈ ਉਹ ਵੀ ਨਾਲ ਹੀ ਹੋਵੇਗੀ। ਸੋ ਇਸ ਤੇ ਵੀ ਧਿਆਨ ਦੇਣਾ ਬਣਦਾ ਹੈ। ਪਰ ਦੋਸਤੋ, ਆਪਾਂ ਦੁਬਾਰਾ ਫੇਰ ਉਸੇ ਗੱਲ ਤੇ ਆਉਂਦੇ ਕਿ ਲੁਧਿਆਣਾ ਦੇ ਵਿੱਚ ਜਿੱਥੇ ਕਿ ਗਰਮਾ ਗਰਮ ਮਾਹੌਲ ਬਣਿਆ ਹੋਇਆ ਸੀ, ਇੱਕ ਦੂਜੇ ਨੂੰ ਪਾਰਟੀਆਂ ਆਹਮੋ ਸਾਹਮਣੇ ਹੋ ਰਹੀਆਂ ਸੀ, ਬੇਝਿਜਕ ਬੇਡਰ ਇੱਕ ਦੂਸਰੇ ਨੂੰ ਸੋਟੀਆਂ ਨਾਲ ਕੁੱਟ ਰਹੇ ਆ, ਕੋਈ ਰਾਸ਼ਨ ਵੰਡ ਰਿਹਾ ਹੈ, ਕੋਈ ਸੂਟ ਵੰਡ ਰਿਹਾ, ਕੋਈ ਕੁਛ ਕਰ ਰਿਹਾ, ਕੋਈ ਕੁਛ ਕਰ ਰਿਹਾ, ਇੱਕ ਦੂਸਰੇ ਤੇ ਇਲਜ਼ਾਮ ਲਾਉਂਦੇ ਹੋਏ ਇਹ ਸਮਾਂ ਵੀ ਪਿਛਲੀਆਂ ਹਰ ਇੱਕ ਚੋਣਾਂ ਦੇ ਵਾਂਗੂ ਇਹ ਸਮਾਂ ਵੀ ਲੰਘ ਜਾਵੇਗਾ। ਪਰ ਜੇਕਰ ਜਿੱਥੇ ਗੱਲ ਕਰੀਏ ਕਿ ਉਹਨਾਂ ਦੀ ਬੇਵਜ੍ਹਾ ਵੋਟ ਕੱਟੀ ਗਈ ਹੈ, ਉਹ ਵੀ ਇੱਕ ਮੁਲਾਜ਼ਮ ਦੇ ਹਸਬੈਂਡ ਦੀ ਤੇ ਉਹਦੇ ਬੇਟੇ ਦੀ, ਇਹ ਬਹੁਤ ਵੱਡੀ ਗੱਲ ਹੈ ਕਿ ਪ੍ਰਸ਼ਾਸਨ ਨੇ ਜਿੱਥੇ ਕਿ ਜਿਹੜੀਆਂ ਛੋਟੀਆਂ-ਛੋਟੀਆਂ ਗੱਲਾਂ ਤੇ ਧਿਆਨ ਦੇਣਾ ਸੀ, ਉੱਥੇ ਇੱਕ ਅਜਿਹੀ ਅਣਗਹਿਲੀ ਹੈ ਕਿ ਇੱਕ ਵੋਟ ਦੇ ਨਾਲ ਹੀ ਬੰਦਾ ਜਿੱਤ ਸਕਦਾ ਤੇ ਇੱਕ ਵੋਟ ਦੇ ਨਾਲ ਹੀ ਬੰਦਾ ਹਾਰ ਵੀ ਸਕਦਾ। ਜੇਕਰ ਕੋਈ ਤੁਹਾਡੇ ਕੋਲ ਵੋਟ ਪਾਉਣ ਪਹੁੰਚਿਆ ਤਾਂ ਉਹਨਾਂ ਦੀ ਜਿਹੜੀ ਵੋਟਰ ਸੂਚੀ ਆ ਉਹਨੂੰ ਇੱਕ ਤਰੀਕੇ ਦੇ ਨਾਲ, ਪੈਟਰਨ ਦੇ ਨਾਲ ਤੁਹਾਨੂੰ ਇੱਕ ਤਿਆਰ ਕਰਕੇ ਉਹਨਾਂ ਨੂੰ ਦੇਣੀ ਚਾਹੀਦੀ ਸੀ। ਬਿਨਾਂ ਪੁੱਛੇ ਕਿਸੇ ਦੀ ਵੋਟ ਹੈ ਜਿਹੜੀ ਉਹ ਨਹੀਂ ਕੱਟਣੀ ਚਾਹੀਦੀ ਸੀ। ਸੋ ਦੋਸਤੋ, ਇਸ ਦੇ ਨਾਲ ਹੀ ਆਪਾਂ ਕੋਈ ਹੋਰ ਨਵੀਂ ਅਪਡੇਟ ਲੈ ਕੇ ਤੁਹਾਡੇ ਰੂਬਰੂ ਹੋਵਾਂਗੇ। ਸੇ ਹੁਣ ਮੈਨੂੰ ਦੇਵੋ ਇਜਾਜ਼ਤ ਤੇ ਤੁਸੀਂ ਦੇਖਦੇ ਰਹੋ।